ਸਰਕਾਰ ਕੋਠੀਆਂ ਦੇ ਵਿੱਚ ਕਵਰਡ ਏਰੀਆ ਨੂੰ 50% ਦੀ ਸ਼ਰਤ ਨੂੰ ਵਧਾ ਕੇ 75-80% ਕਰ ਸਕਦੀ ਆ, ਤਾਂ ਛੋਟੇ ਛੋਟੇ ਮਕਾਨਾਂ ਵਾਲਿਆਂ ਦੀ ਨੀਡ ਬੇਸ ਪਾਲਿਸੀ ਦੇ ਆਧਾਰ ਤੇ ਇਹਨਾਂ ਦੇ ਵਿੱਚ ਇਜ਼ਾਫਾ ਕਿਉਂ ਨਹੀਂ ਕਰਦੀ? ਸਰਕਾਰ ਆਮ ਲੋਕਾਂ ਦਾ ਗਲ ਘੁੱਟਣਾ ਚਾਹੁੰਦੀ ਹੈ।
ਸੋ ਮੋਹਾਲੀ 11 ਫੇਸ ਵਿੱਚ ਦੰਗਾ ਪੀੜਤਾਂ ਨੇ ਜੋ ਦੁਕਾਨਾਂ ਲੰਮੇ ਸਮੇਂ ਤੋਂ ਲਗਾਈਆਂ ਸਨ, ਉਹਨਾਂ ਨੂੰ ਗਮਾਡਾ ਵੱਲੋਂ ਲਗਾਤਾਰ ਜੋ ਤੋੜਿਆ ਜਾ ਰਿਹਾ ਸਰਕਾਰ ਦੇ ਹੁਕਮਾਂ ਤੇ। ਸੋ ਉਸ ਧਰਨੇ ਦਾ ਜੋ ਸਮਰਥਨ ਦੇਣ ਲਈ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਮੁੱਖ ਬੁਲਾਰੇ ਸਰਦਾਰ ਸ਼ਮਸ਼ੇਰ ਸਿੰਘ ਪੁਰਖਾਲੀ ਪਹੁੰਚੇ ਨੇ। ਪੁਰਖਾਲੀ ਸਾਹਿਬ, ਕਿੱਦਾਂ ਵੇਖਦੇ ਹੋ ਸਰਕਾਰ ਵੱਲੋਂ ਜੋ ਧੱਕਾ ਕੀਤਾ ਜਾ ਰਿਹਾ?
ਦੇਖੋ, ਇਹ ਜਿਹੜਾ 1984 ਦੇ ਵਿੱਚ ਜਦੋਂ ਸਿੱਖ ਕਤਲੇਆਮ ਹੋਇਆ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ, ਉਦੋਂ ਦਿੱਲੀ ਦੇ ਵਿੱਚ ਬਹੁਤ ਸਾਰੇ ਪਰਿਵਾਰ, ਜਿਨ੍ਹਾਂ ਮਾਵਾਂ ਨੇ ਆਪਣੇ ਪੁੱਤ ਗਵਾਤੇ, ਸਾਡੀਆਂ ਭੈਣਾਂ ਨੇ ਆਪਣਾ ਪਤੀ ਗਵਾਤਾ, ਕਈਆਂ ਨੇ ਆਪਣੇ ਭਰਾ ਗਵਾਤੇ, ਕਈਆਂ ਨੇ ਕੁਝ, ਕਈਆਂ ਨੇ ਕੁਝ, ਕਈ ਤਾਂ ਪਰਿਵਾਰਾਂ ਦੇ ਪਰਿਵਾਰ ਉੱਜੜ ਗਏ। ਸੋ ਉਹ ਜਿਹੜੇ ਦਰਦ ਮਾਰੇ ਲੋਕ ਸੀ, ਪੀੜਤ ਪਰਿਵਾਰ ਸੀ, ਉਹਨਾਂ ਦਾ ਮੁੜ ਵਸੇਬਾ ਕਰਨ ਦੇ ਲਈ ਤਰਸ ਦੇ ਆਧਾਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਤਤਕਾਲੀ ਹਕੂਮਤ ਨੇ ਆਹ ਇੱਕ ਵੱਖਰਾ ਇੱਕ ਸੈਕਟਰ ਆਬਾਦ ਕਰਕੇ 11 ਫੇਜ਼ ਦੇ ਵਿੱਚ ਇੱਕ ਵੱਖਰਾ ਸਾਈਟ, ਇੱਕ ਵੱਖਰਾ ਇਲਾਕਾ ਇਹਨਾਂ ਲਈ ਜਿਹੜਾ ਡਿਵੈਲਪ ਕੀਤਾ। ਇੱਥੇ ਦੰਗਾ ਪੀੜਤ, ਇਹਨਾਂ ਨੂੰ ਕਹਿੰਦੇ ਹੀ ਦੰਗਾ ਪੀੜਤ ਕਲੋਨੀ ਹੈ, ਦੰਗਾ ਪੀੜਤ ਬਲਾਕ ਹੈ। ਇਹਦੇ ਵਿੱਚ ਉਹੀ ਲੋਕ ਰਹਿੰਦੇ ਆ ਜਿਹੜੇ ਦਰਦਾਂ ਮਾਰੇ ਆ, ਦਿੱਲੀ ਤੋਂ ਉੱਜੜ ਕੇ ਆਏ ਆ। ਸੋ ਇਹ ਲੰਮੇ ਸਮੇਂ ਤੋਂ ਆਪਣੇ ਆਪਣੇ ਘਰਾਂ ਦੇ ਵਿੱਚ ਰਹਿ ਰਹੇ, ਛੋਟੇ ਛੋਟੇ ਮਕਾਨ ਆ, ਦੋ ਦੋ ਕਮਰਿਆਂ ਦੇ, 8 ਬਾਈ 6, 8 ਬਾਈ 10, ਇਸ ਤਰ੍ਹਾਂ ਦੇ ਛੋਟੇ ਛੋਟੇ ਮਕਾਨ ਹੈ। ਇੱਥੇ ਆਪਣਾ ਗੁਜ਼ਰ ਬਸਰ ਕਰ ਰਹੇ ਆ। ਸੋ ਹੁਣ ਇਹਨਾਂ ਕੋਲੇ ਇਹਨਾਂ ਦਾ ਬਿਜ਼ਨਸ ਵੀ ਉੱਜੜ ਗਿਆ, ਇਹਨਾਂ ਦਾ ਰੁਜ਼ਗਾਰ ਵੀ ਉੱਜੜ ਗਿਆ, ਇਹਨਾਂ ਦੇ ਪਰਿਵਾਰ ਵੀ ਉੱਜੜ ਗਏ। ਤੇ ਇਸੇ ਕਾਰਨ ਹੁਣ ਇਹਨਾਂ ਨੇ ਹੁਣ ਹੌਲੀ ਹੌਲੀ ਪਰਿਵਾਰਾਂ ਦੇ ਵਿੱਚ, ਕਿਉਂਕਿ 40-50 ਸਾਲ ਪੁਰਾਣਾ ਦਰਦ ਹੈ, ਤੇ ਹੌਲੀ ਹੌਲੀ ਇਹਨਾਂ ਦੇ ਪਰਿਵਾਰਾਂ ਦੇ ਵਿੱਚ ਵਾਧਾ ਹੋਣ ਲੱਗ ਗਿਆ, ਇਹਨਾਂ ਦੀਆਂ ਲੋੜਾਂ ਵੱਧ ਗਈਆਂ, ਇਹਨਾਂ ਦੇ ਜਿਹੜੇ ਰੁਜ਼ਗਾਰ ਦੇ ਵਸੀਲੇ ਆ, ਉਹ ਸੀਮਿਤ ਹੁੰਦੇ ਗਏ। ਸੋ ਇਹਨਾਂ ਨੇ ਛੋਟੇ ਛੋਟੇ ਕੋਈ ਢਾਰੇ, ਕਿਸੇ ਨੇ ਸ਼ੈੱਡ ਪਾ ਲਿਆ, ਕਿਸੇ ਨੇ ਟੀਨ ਰੱਖ ਲਿਆ, ਕੋਈ ਵਿਚਾਰਾ ਸਮੋਸੇ ਵੇਚ ਰਿਹਾ, ਕੋਈ ਚੂੜੀਆਂ ਵੇਚ ਰਿਹਾ, ਕੋਈ ਖਿਡੌਣੇ ਵੇਚ ਰਿਹਾ, ਕੋਈ ਕੁਛ ਨਿੱਕੇ ਮੋਟੇ ਕੰਮ ਕਰਨੇ ਸ਼ੁਰੂ ਕਰਤੇ ਤਾਂ ਕਿ ਨਿੱਕੀ ਮੋਟੀ ਕਮਾਈ ਕਰਕੇ ਉਹ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰ ਸਕਣ। ਹੁਣ ਗਮਾਡਾ ਤੇ ਆ ਕਾਰਪੋਰੇਸ਼ਨ ਪੰਜਾਬ ਸਰਕਾਰ ਦੇ ਔਰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਆਦੇਸ਼ਾਂ ਦਾ ਹਵਾਲਾ ਦੇ ਕੇ ਉਹ ਇਹਨਾਂ ਢਾਰਿਆਂ ਨੂੰ ਢਾਉਣ ਦੇ ਲਈ ਪਿਛਲੇ ਕਈ ਦਿਨ ਤੋਂ ਸਰਗਰਮ ਹੈ ਔਰ ਉਸੇ ਦੇ ਵਿਰੋਧ ਦੇ ਵਿੱਚ ਇਹਨਾਂ ਪੀੜਤ ਪਰਿਵਾਰਾਂ ਨੇ ਇੱਕ ਵਾਰ ਫੇਰ ਆਪਣਾ ਜਿਹੜਾ ਸਰਕਾਰ ਦੇ ਖਿਲਾਫ, ਇਸ ਗਮਾਡਾ ਦੇ, ਇਸ ਜਿਹੜੀ ਲੋਕ ਵਿਰੋਧੀ ਹਕੂਮਤ ਦੇ ਖਿਲਾਫ ਧਰਨਾ ਲਾਇਆ। ਤੇ ਇਹਦੇ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਸਿੱਧੇ ਤੌਰ ਤੇ ਸਮਰਥਨ ਦੇਣ ਦੇ ਲਈ, ਮੈਂ ਸਪਸ਼ਟ ਕਰ ਦਿਆਂ ਕਿ ਜਿਹੜੇ ਨਜਾਇਜ਼ ਕਬਜ਼ੇ ਆ ਜਾਂ ਜਿੰਨੇ ਵੀ ਕੋਈ ਕਿਸੇ ਨੇ ਨਜਾਇਜ਼ ਕਬਜ਼ੇ ਕੀਤੇ ਆ ਜਾਂ ਕਿਸੇ ਨੇ ਨਜਾਇਜ਼ ਉਸਾਰੀ ਕੀਤੀ ਹੈ, ਅਸੀਂ ਉਸ ਦਾ ਸ਼੍ਰੋਮਣੀ ਅਕਾਲੀ ਦਲ ਸਿਰੇ ਤੋਂ ਉਹਦੀ ਮੁਜ਼ੰਮਤ ਕਰਦਾ, ਉਹਦੀ ਵਿਰੋਧ ਕਰਦਾ। ਪਰ ਇਹ ਇੱਕ ਵੱਖਰਾ ਕੇਸ ਹੈ, ਇੱਕ ਵੱਖਰੇ ਕੇਸ ਕਰਕੇ ਇਹਨਾਂ ਨੂੰ ਵਿਚਾਰਿਆ ਜਾਣਾ ਚਾਹੀਦਾ। ਔਰ ਨੀਡ ਬੇਸ ਪਾਲਿਸੀ ਜਿਹੜੀ ਲੰਮੇ ਸਮੇਂ ਤੋਂ ਸਰਕਾਰ ਦੇ ਵਿਚਾਰ ਅਧੀਨ ਹੈ, ਉਸ ਨੂੰ ਲਾਗੂ ਕਰਕੇ ਜਦੋਂ ਅੱਜ ਸਰਕਾਰ ਕੋਠੀਆਂ ਦੇ ਵਿੱਚ ਕਵਰਡ ਏਰੀਆ ਨੂੰ 50% ਦੀ ਸ਼ਰਤ ਨੂੰ ਵਧਾ ਕੇ 75-80% ਕਰ ਸਕਦੀ ਆ, ਤਾਂ ਛੋਟੇ ਛੋਟੇ ਮਕਾਨਾਂ ਵਾਲਿਆਂ ਦੀ ਨੀਡ ਬੇਸ ਪਾਲਿਸੀ ਦੇ ਆਧਾਰ ਤੇ ਇਹਨਾਂ ਦੇ ਵਿੱਚ ਇਜ਼ਾਫਾ ਕਿਉਂ ਨਹੀਂ ਕਰਦੀ? ਸੋ ਸਿੱਧਾ ਸਿੱਧਾ ਮਤਲਬ ਹੈ, ਸਰਕਾਰ ਲੋਕ ਵਿਰੋਧੀ ਹੈ, ਸਰਕਾਰ ਆਮ ਲੋਕਾਂ ਦਾ ਗਲ ਘੁੱਟਣਾ ਚਾਹੁੰਦੀ ਹੈ ਔਰ ਹਾਈ ਕੋਰਟ ਦਾ ਹਵਾਲਾ ਦੇ ਕੇ ਇਹ ਸਿਰਫ ਇਹਨਾਂ ਦੇ ਘਰਾਂ ਨੂੰ ਉਜਾੜਨ ਵਾਸਤੇ ਤਤਪਰ ਹੈ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੇ ਮਨ ਦੇ ਵਿੱਚ ਖੋਟ ਹੈ, ਤੁਸੀਂ ਅਮੀਰਾਂ ਦੀ ਚਾਕਰੀ ਕਰਦੇ ਹੋ, ਤੁਸੀਂ ਗਰੀਬਾਂ ਦੇ ਦੁਸ਼ਮਣ ਹੋ। ਕਿਉਂਕਿ ਜੇ ਤੁਸੀਂ ਚਾਹੁੰਦੇ ਹੋ ਵੀ ਸੱਚਮੁੱਚ ਆ ਨਜਾਇਜ਼ ਉਸਾਰੀਆਂ, ਨਜਾਇਜ਼ ਕਬਜ਼ੇ ਜਾਂ ਕੋਈ ਵੀ ਇਲੀਗਲ ਕੰਮ ਹੈ ਜਿਹਨੂੰ ਤੁਸੀਂ, ਜਿਹੜੀ ਤੁਸੀਂ ਇਸ ਗੱਲ ਦੀ ਦੁਹਾਈ ਦਿੰਦੇ ਕਿ ਅਸੀਂ ਮਾਨਯੋਗ ਹਾਈ ਕੋਰਟ ਨੂੰ ਜਿਹੜਾ ਉਹਦਾ ਜਵਾਬ ਦੇਣਾ, ਫਿਰ ਤੁਸੀਂ ਕਰੋ ਨਾ ਜੀ, 11 ਫੇਜ਼ ਤੋਂ ਲੈ ਕੇ 1 ਫੇਜ਼ ਤੱਕ ਚੱਲੋ, ਆਓ ਮੇਰੇ ਨਾਲ, ਮੈਂ ਦਿਖਾਉਣਾ ਤੁਹਾਨੂੰ ਕਿੱਥੇ ਕਿੱਥੇ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਆ ਤੇ ਕਿੱਥੇ ਕਿੱਥੇ ਲੋਕਾਂ ਨੇ ਨਜਾਇਜ਼ ਉਸਾਰੀਆਂ ਕਰੀਆਂ ਹੋਣ।
ਪੁਰਖਾਲਵੀ ਸਾਹਿਬ, ਜਿਸ ਤਰ੍ਹਾਂ ਅੱਜ ਦਿੱਲੀ ਵਿੱਚ ਬਹੁਤ ਸਾਰੇ ਜੋ ਦੰਗਾ ਪੀੜਤ ਆ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ, ਦੂਜੇ ਪਾਸੇ ਪੰਜਾਬ ਸਰਕਾਰ ਵੱਲੋਂ ਇਹ ਧੱਕਾ ਕੀਤਾ ਜਾ ਰਿਹਾ, ਲੱਗਦਾ ਨਹੀਂ ਕਿ ਇਹਦਾ ਬਹੁਤ ਸਾਰਾ ਇਫੈਕਟ ਪਊਗਾ ਜਿਹੜੇ ਇਲੈਕਸ਼ਨ ਆਉਣ ਵਾਲੇ ਹੋ ਰਹੇ ਨੇ, ਕੱਲ੍ਹ ਨੂੰ ਹੋ ਰਹੇ ਨੇ ਤੇ ਅੱਗੇ ਵੀ ਹੋਣੇ ਨੇ?
ਇਫੈਕਟ ਤਾਂ ਹਰਮਨ ਜੀ, ਇਫੈਕਟ ਹੀ ਇਫੈਕਟ ਹੈ। ਇਹ ਸਰਕਾਰ ਤਾਂ ਹਰ ਫਰੰਟ ਦੇ ਉੱਤੇ ਫੇਲ ਹੋ ਚੁੱਕੀ ਹੈ। ਅੱਜ ਕਿਸੇ ਵੀ ਕੰਮ ਦੇ ਵਿੱਚ ਲੈ ਲਓ, ਗੈਂਗਸਟਰਵਾਦ ਲੈ ਲਓ, ਫਿਰੌਤੀਆਂ ਲੈ ਲਓ, ਕਤਲ ਲੈ ਲਓ, ਸੀਨਾ ਜ਼ੋਰੀ, ਚੋਰੀ, ਸੀਨਾ ਜ਼ੋਰੀ, ਚੋਰੀ ਚਕਾਰੀ, ਸਨੈਚਿੰਗ, ਨਸ਼ੇ, ਕਰਪਸ਼ਨ, ਮੈਂ ਕਹਿੰਦਾ ਕੋਈ ਐਸੀ ਮੁੱਦੇ ਹੀ ਨਹੀਂ ਹੈ ਜਿਹੜੇ ਸਰਕਾਰ ਨੂੰ ਐਡਰੈਸ ਕਰਕੇ ਉਹਦਾ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਹੋਵੇ। ਅੱਜ ਤਾਂ ਸਰਕਾਰ ਸਿਰਫ ਤੇ ਸਿਰਫ ਨੋਟ ਭਰੂਸਣ ਤੇ ਲੱਗੀ ਹੈ। ਪੰਜਾਬੀ ਚ ਕਹਿੰਦੇ ਆ ਸ਼ਬਦ ਭਰੂਸਣ, ਭਰੂਸਣਾ, ਨੋਟ ਭਰੂਸਣ ਤੇ ਲੱਗੀ ਹੈ। ਅੱਜ ਜਿੱਥੇ ਇਹਨਾਂ ਨੂੰ ਕਹਿੰਦੀ ਹੈ ਭਾਈ ਤੁਸੀਂ ਨਜਾਇਜ਼ ਕਬਜ਼ਾ ਕਰ ਲਿਆ। ਮੈਂ ਮਾਨ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ, ਆ ਤੁਹਾਡੇ ਇੰਡਸਟਰੀ ਮਿਨਿਸਟਰ ਜਿਹੜੇ ਤੁਸੀਂ ਹੁਣੇ-ਹੁਣੇ ਬਾਈ ਇਲੈਕਸ਼ਨ ਲੁਧਿਆਣਾ ਤੋਂ ਜਿਤਾ ਕੇ ਲੈ ਕੇ ਆਏ ਆ, ਤੇ ਉਹਨੇ ਤਾਂ ਸਰਕਾਰੀ ਕਾਲਜ ਦੀ ਜ਼ਮੀਨ ਦੇ ਉੱਤੇ, ਕੁੜੀਆਂ ਦਾ ਕਾਲਜ ਸੀ, ਉਸ ਦਾ ਤਾਂ ਨਜਾਇਜ਼ ਕਬਜ਼ਾ ਕਰ ਲਿਆ। ਤੁਹਾਡੇ ਉੱਤੇ ਦੋਸ਼ ਹੈ ਕਿ ਤੁਸੀਂ ਬਹੁਤ ਸਾਰੇ ਨਜਾਇਜ਼ ਕਬਜ਼ੇ ਕਰ ਲਏ, ਤੁਸੀਂ ਬਹੁਤ ਸਾਰੀਆਂ ਸਰਕਾਰੀ ਜ਼ਮੀਨਾਂ ਵੇਚ ਕੇ ਅੱਜ ਦਿੱਲੀ ਦੇ ਧਾੜਵੀਆਂ ਦੇ ਜੇਬਾਂ ਦੇ ਵਿੱਚ ਪਾ ਰਹੇ ਆ। ਕਿਆ ਉਹ ਜਸਟਿਸ ਨਹੀਂ? ਉਹਦੇ ਬਾਰੇ ਤੁਹਾਨੂੰ ਕਦੇ ਮਾਨਯੋਗ ਹਾਈ ਕੋਰਟ ਨੇ ਪੁੱਛਿਆ ਨਹੀਂ ਕਿ ਤੁਹਾਡਾ ਜਿਹੜਾ ਹਾਈ ਕੋਰਟ ਦਾ ਆਰਡਰ ਹੈ ਸਿਰਫ ਇਹਨਾਂ ਗਰੀਬਾਂ ਦੇ ਢਾਰਿਆਂ ਵੱਲ ਮੂੰਹ ਹੁੰਦਾ ਤੁਹਾਡਾ? ਇਹ ਬਹੁਤ ਸੋਚ ਵਿਚਾਰ ਵਾਲੀ ਗੱਲ ਹੈ। ਇਸ ਦਾ ਅਸਰ, ਵਿਆਪਕ ਅਸਰ ਪੈਣਾ ਨਹੀਂ, ਪੈ ਚੁੱਕਿਆ, ਕਿਉਂਕਿ ਆਹ ਬਲਾਕ ਸੰਮਤੀ ਇਲੈਕਸ਼ਨ ਆ ਰਹੀ, ਉਸ ਤੋਂ ਬਾਅਦ ਐਮਸੀ ਇਲੈਕਸ਼ਨ ਆਏਗੀ, ਉਸ ਤੋਂ ਬਾਅਦ ਜੋ ਵੀ ਇਲੈਕਸ਼ਨ ਆਏਗੀ, ਇਸ ਸਰਕਾਰ ਨੂੰ ਮੂੰਹ ਦੀ ਖਾਣੀ ਪਏਗੀ, ਕਿਉਂਕਿ ਸਰਕਾਰ ਦਾ ਭੈ ਹੈ, ਸਰਕਾਰ ਡਰ ਹੈ, ਸਰਕਾਰ ਲੁਕਵੇਂ ਵਿੰਗੇ ਟੇਢੇ ਸਿੱਧੇ ਪੁੱਠੇ ਕੰਮ ਕਰਕੇ, ਗੈਰ ਕਾਨੂੰਨੀ ਕੰਮ ਕਰਕੇ ਅੱਜ ਚੋਣਾਂ ਪੰਜਾਬ ਦੇ ਵਿੱਚ ਲੁੱਟ ਰਹੀ ਹੈ। ਪਰ ਆਉਣ ਵਾਲਾ ਸਮਾਂ ਤੁਹਾਡੇ ਜਿਹੜਾ ਉਹ ਵਫਾ ਨਹੀਂ ਹੋਣਾ, ਤੁਹਾਨੂੰ ਬੇਵਫਾ ਹੋਏਗਾ ਤੁਹਾਡੇ। Thank you.